ਸਾਰੇ ਹੀ ਚੈਨਲ ਦੇਖ ਰਹੇ ਸਰੋਤਿਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਜੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸੋ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜੋ ਮੰਦਿਰ ਤੇ ਮੱਥਾ ਟੇਕਣ ਜਾ ਰਹੇ ਨੇ, ਕ੍ਰਿਸ਼ਨ ਭਗਵਾਨ ਜੀ ਦੇ ਸਰੂਪ ਜੋ ਉਹਨਾਂ ਨੇ ਅੱਜ ਧਾਰਨ ਕੀਤੇ ਹੋਏ ਨੇ। ਸੋ ਬੱਚਿਆਂ ਨੂੰ ਲੈ ਕੇ ਅਸੀਂ ਮੰਦਿਰ ਜਾ ਰਹੇ ਹਾਂ, ਤੁਹਾਨੂੰ ਮੰਦਿਰ ਵੀ ਦਿਖਾਉਂਦੇ ਹਾਂ। ਤਿਆਰੀਆਂ ਜਾਰੀ ਨੇ, ਕੱਪੜੇ ਪ੍ਰੈਸ ਹੋ ਰਹੇ ਨੇ ਬੱਚਿਆਂ ਦੀਆਂ ਡਰੈਸਾਂ।
ਮੁਕਟ ਮਿਲਦੇ ਆ।
ਕ੍ਰਿਸ਼ਨਾ ਕਿੱਥੇ ਗਈ? ਬਾਂਸਰੀ ਕਿੱਥੇ ਗਈ ਤੇਰੀ?
ਪ੍ਰੇਰਨਾ ਜੀ 21 ਰੁਪਏ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੇ ਨਾਮ ਤੇ ਅਰਦਾਸਾਂ ਕਰਾਉਂਦੇ ਆ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਚੜ੍ਹਦੀ ਕਲਾ ਚ ਹਰ ਮਨਾਨ ਫਤਿਹ ਬਖਸ਼ਣ, ਖਜ਼ਾਨੇ ਭਰਪੂਰ ਕਰਨ। ਬ੍ਰਿਜ ਕੀ ਗਲੀ ਗਲੀ में जो।